ਬੜੇ ਬੜੇ ਮਹਿਲਾਂ ਵਿੱਚ ਗੁਰਮੁਖ ਪਿਆਰੇ ਰਹਿੰਦੇ, ਪਰ ਉਸ ਤੋਂ ਨਿਰਲੇਪ ਰਹਿੰਦੇ। ਜਿਵੇਂ ਰਾਜਾ ਜਨਕ ਜੀ ਬੈਠੇ ਸੀ ਸੋਨੇ ਦੇ ਤਖਤ ਤੇ, ਤੇ ਸੁਖਦੇਵ ਮੁਨੀ ਕਹਿੰਦਾ ਹੈ ਕਿ ਤੁਸੀਂ ਮਾਇਆ 'ਚ ਫਸੇ ਹੋਏ ਹੋ, ਤੇ ਰਾਜਾ ਜਨਕ ਜੀ ਕਹਿੰਦੇ ਆ ਵੀ ਸੋਨੇ ਦਾ ਤਖਤ ਬਾਹਰ ਹੀ ਹੈ, ਮੇਰੇ ਹਿਰਦੇ 'ਚ ਤਾਂ ਨਹੀਂ ਜੜਿਆ ਹੋਇਆ ਨਾ। ਫਿਰ ਕਹਿੰਦਾ ਹੀਰੇ ਜਵਾਹਰਾਤਾਂ ਦੇ ਕਿੱਲ ਵੈ, ਕਹਿੰਦੇ ਮੇਰੀ ਛਾਤੀ 'ਚ ਤਾਂ ਨਹੀਂ ਠੁਕੇ ਹੋਏ, ਬਾਹਰ ਹੀ ਲੱਗੇ ਆ ਨਾ। ਸੋਨੇ ਦੇ ਤਖਤ ਤੇ ਬੈਠੇ ਹੋਏ ਵੀ ਰਾਜਾ ਜਨਕ ਜੀ ਗੁਰਮੁਖ ਮਾਇਆ ਵਿੱਚ ਉਦਾਸੀ ਕਰ ਰਹੇ ਆ, ਤੇ ਸੁਖਦੇਵ ਮੁਨੀ ਵਰਗਾ ਵਿਚਾਰਾ ਉਹ ਆਪਣੇ ਲੱਕੜ ਦੇ ਕਾਸੇ ਵਿੱਚ ਤੇ ਉਹ ਫੌੜੀ ਵਿੱਚ ਹੀ ਫਸਿਆ ਹੋਇਆ ਹੈ ਕਿ ਉਹਨੂੰ ਕਿਤੇ ਅੱਗ ਨਾ ਲੱਗ ਜਾਵੇ। ਜਨਕ ਜੀ ਕਹਿਣ ਲੱਗੇ, ਜਦੋਂ ਉੱਠ ਕੇ ਤੁਰਿਆ, ਕਹਿੰਦੇ ਕਿੱਧਰ ਚੱਲਿਆ ਸੁਖਦੇਵ ਮੁਨੀ? ਕਹਿੰਦਾ ਮਹਾਰਾਜ ਅੱਗ ਤਾਂ ਡਿਉੜੀ ਤੱਕ ਆ ਗਈ ਜਦੋਂ ਸੇਵਾਦਾਰਾਂ ਦੱਸਿਆ। ਕਹਿੰਦੇ ਕੀ ਗੱਲ ਉੱਠ ਕੇ ਤੁਰਨ ਲੱਗਾ? ਕਹਿੰਦਾ ਡਿਉੜੀ ਵਿੱਚੋਂ ਲੱਕੜ ਦਾ ਤੂੰਬਾ ਤੇ ਮੈਂ ਮਾਲਾ ਫੇਰਨ ਵਾਲੀ ਬੈਰਾਗਣ ਰੱਖ ਕੇ ਆਇਆ। ਜਨਕ ਜੀ ਕਹਿੰਦੇ ਸਾਡੇ ਮਹਿਲ ਜਲ ਰਹੇ, ਸਾਨੂੰ ਕੋਈ ਪਰਵਾਹ ਨਹੀਂ, ਤੇ ਤੂੰ ਉਹ ਫੌੜੀ ਤੇ ਤੂੰਬੇ 'ਚ ਹੀ ਅੜਿਆ ਨਾ ਅਜੇ ਤੱਕ, ਦੱਸ ਤੂੰ ਮਾਇਆ 'ਚ ਫਸਿਆ ਕਿ ਅਸੀਂ ਫਸੇ ਹੋਏ?